ਕਿਲਾ ਅਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਲਗਾਤਾਰ ਜਿਹੜੀਆਂ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾਵਾਂ ਜਾਰੀ ਹੈ, ਭਾਵੇਂ ਸਤਲੁਜ ਦੀ ਗੱਲ ਤੀ ਜਾਂ ਨਵਾਂ ਸ਼ਹਿਰ ਔੜ ਸੁਖਸਾਲ ਬੰਨ੍ਹ ਦੀ ਗੱਲ ਤੀ ਜਾਂ ਫਿਰ ਅੰਮ੍ਰਿਤਸਰ ਬਾਰਡਰ ਏਰੀਏ ਦੀ ਗੱਲ ਤੀ ਜਾਂ ਫਿਰ ਜਿਹੜੀਆਂ ਨਹਿਰਾਂ ਸਤਲੁਜ ਦੇ ਲਾਗੇ ਪੈ ਗਈਆਂ ਅਨੰਦਪੁਰ ਸਾਹਿਬ ਉਹਨਾਂ ਦੀ ਗੱਲ ਤੀ, ਇੱਕ ਆਵਾਜ਼ ਤੋਂ ਨੂਰਪੁਰ ਬੇਦੀ ਦੇ ਨੌਜਵਾਨਾਂ ਨੇ ਬੋਰੀਆਂ ਭਰ ਭਰ ਕੇ ਬਾਬਾ ਗੁਰਦਿੱਤਾ ਜੀ, ਬੁੱਢਣ ਸ਼ਾਹ ਅਤੇ ਜਿੰਨੇ ਬੰਨ੍ਹ ਹੈ ਉਹ ਸੇਵਾਵਾਂ ਨਿਭਾਈਆਂ। ਉਸ ਤੋਂ ਬਾਅਦ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਅਤੇ ਬਾਬਾ ਸੁੱਚਾ ਸਿੰਘ ਜੀ, ਜੋ ਕਿ ਅੱਜ ਲੋੜ ਹੈ, ਜਿਸ ਤਰ੍ਹਾਂ ਗੁਰੂ ਕੇ ਲੰਗਰ ਦੀ ਲੋੜ ਪਿਛਲੇ ਦਿਨੀ ਪੰਜਾਬ ਦੇ ਵਿੱਚ ਰਾਸ਼ਨ ਦੀ ਲੋੜ ਜਾਂ ਹਰੇ ਚਾਰੇ ਦੀ ਜਾਂ ਦਵਾਈਆਂ ਦੀ, ਉਸ ਦੇ ਨਾਲ ਅੱਜ ਉਹ ਜ਼ਮੀਨਾਂ ਜੋ ਕਿ ਹਿਮਾਚਲ ਤੋਂ ਪਾਣੀ ਆਉਣ ਕਰਕੇ ਰੇਤ, ਗਾਦ, ਮਿੱਟੀ ਹੜ੍ਹ ਕੇ ਆ ਗਈ ਹੈ, ਅੱਜ ਉਹਨਾਂ ਲੋੜਵੰਦਾਂ ਦੇ ਲਈ ਬਾਬਾ ਸਤਨਾਮ ਸਿੰਘ ਜੀ kar Sawa ਸੰਪਰਦਾ ਕਿਲਾ ਆਨੰਦਗੜ੍ਹ ਅਨੇਕਾਂ ਹੀ ਟਰੈਕਟਰ ਜਿਹੜੇ ਲੈ ਕੇ ਰਵਦਾਸ ਏਰੀਆ ਬਾਰਡਰ ਇਲਾਕਾ ਰਾਵੀ ਦਾ ਜਿਹੜਾ ਕੰਢੇ 'ਤੇ ਲੋਕ ਵਸੇ ਹੋਏ ਹੈ, ਉਹਨਾਂ ਨੇ ਜ਼ਮੀਨਾਂ ਪੱਧਰ ਕਰਨੀਆਂ, ਵਹਾਈ ਬੀਜਣ ਤੱਕ ਜਿਹੜੀ ਸੇਵਾ ਹੈ, ਸੰਪਰਦਾਵਾਂ kar Sawa ਕਿਲਾ ਆਨੰਦਗੜ੍ਹ ਲਗਾਤਾਰ ਪਿਛਲੇ ਕਈਆਂ ਦਿਨਾਂ ਤੋਂ ਜੋ ਸੇਵਾ ਚੱਲ ਰਹੀ ਹੈ। ਅਤੇ ਤੁਸੀਂ ਸੰਪਰਕ ਕਰ ਸਕਦੇ ਹੋ kar Sawa ਕਿਲਾ ਆਨੰਦਗੜ੍ਹ ਬਾਬਾ ਸੁੱਚਾ ਸਿੰਘ ਅਤੇ ਬਾਬਾ ਸਤਨਾਮ ਸਿੰਘ ਜੀ ਉਹਨਾਂ ਦੇ ਨਾਲ, ਜੋ ਕਿ ਬਾਰਡਰ ਏਰੀਏ ਦੇ ਉੱਤੇ ਸੇਵਾਵਾਂ ਨਿਭਾ ਰਹੇ ਹੈ। ਉੱਥੇ ਕਰਾਹ ਦੀ ਲੋੜ ਹੈ, ਡੋਲੂ ਕਰਾਹ, ਕੰਪਿਊਟਰ ਅਤੇ ਆਪਣਾ ਟਰੈਲੀਆਂ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ। ਭਾਵੇਂ ਇੱਕ ਦਿਨ ਲਾਓ, ਭਾਵੇਂ 2 ਦਿਨ ਲਾਓ, ਭਾਵੇਂ 4 ਦਿਨ ਲਾਓ, ਕਿਉਂਕਿ ਬਹੁਤ ਵੱਡੀ ਸੇਵਾ ਹੈ। ਕਿਸੇ ਦਾ ਜਿਹੜਾ ਖੇਤ ਪੱਧਰ ਕਰਕੇ ਦੁਬਾਰੇ ਬੀਜ ਕੇ ਉਹਨਾਂ ਨੂੰ ਦੇਣੇ, ਬਹੁਤ ਵੱਡੀਆਂ ਸੇਵਾਵਾਂ kar Sawa ਕਿਲਾ ਆਨੰਦਗੜ੍ਹ ਦੀਆਂ। ਸੋ ਆਓ ਰਲ ਮਿਲ ਇਸ ਮਹਾਨ ਸੇਵਾ ਦੇ ਵਿੱਚ ਜਿਸ ਤਰ੍ਹਾਂ ਕਾਰਜ ਚੱਲਦੇ ਹੈ, ਉਹਦੇ ਵਿੱਚ ਕੱਲ੍ਹ ਵੀ ਸਾਡੇ ਜਿਹੜੇ ਰੂਪਨਗਰ ਤੋਂ ਹੈ ਟੀਚਰ ਯੂਨੀਅਨ, ਉਹਨਾਂ ਵੱਲੋਂ 1 ਲੱਖ ਰੁਪਏ ਦੀ ਜਿਹੜੀ ਯੋਗਦਾਨ ਪਾਇਆ ਗਿਆ। ਉਸ ਤੋਂ ਬਾਅਦ ਅਸਮਾਨਪੁਰ ਕੋਲਾਪੁਰ ਵਾਲਿਆਂ ਵੱਲੋਂ, ਨੌਜਵਾਨਾਂ ਵੱਲੋਂ ਵੀ ਸੇਵਾਵਾਂ ਕੀਤੀਆਂ ਗਈਆਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਪਣੇ ਜਿਹੜੇ ਕਿਸਾਨ ਵੀਰ ਹੈ, ਟਰੈਕਟਰ ਤੇ ਡੋਲੂ ਕੜਾਹ ਲੈ ਕੇ ਸੈਂਸੋਵਾਲ, ਭੱਲੜੀ ਭਲਾਣ, ਚੰਦਪੁਰ ਬੇਲਾ, ਕਲਮਾ ਪਿੰਡ, ਡੂਮੇਵਾਲ, ਹੀਰਪੁਰ, ਨੂਰਪੁਰ ਬੇਦੀ ਤੋਂ ਜਿੰਨੇ ਵੀ ਨੌਜਵਾਨ ਹੈ, ਉਹ ਵੀ ਕਈਆਂ ਦਿਨਾਂ ਤੋਂ ਬਾਬਾ ਜੀ ਦੇ ਨਾਲ ਟਰੈਕਟਰ ਲੈ ਕੇ ਅੰਮ੍ਰਿਤਸਰ ਇਲਾਕੇ ਦੇ ਵਿੱਚ ਗਏ ਹੋਏ ਹੈ। ਸੋ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬਰ ਕਰਿਓ। ਤੁਹਾਡਾ ਆਪਣਾ HARPAL SINGH PALLI। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।